13 ਤਰੀਕ ਨੂੰ ਹੋਏ ਕੁੰਬੜਾ ਦੇ ਵਿੱਚ ਕਤਲ ਮਾਮਲੇ ਵਿੱਚ ਜਿਹੜੇ ਪੁਲਿਸ ਨੂੰ ਬਹੁਤ ਵੱਡੀ ਜਿਹੜੀ ਸਫਲਤਾ ਹਾਸਲ ਹੋਈ ਹੈ, ਜਿਸ ਦੇ ਵਿੱਚ ਦੱਸ ਦਈਏ ਕਿ ਗੌਰਵ ਸਣੇ ਚਾਰ ਹੋਰ ਜਿਹੜੇ ਦੋਸ਼ੀ ਗ੍ਰਿਫਤਾਰ ਕੀਤੇ ਗਏ ਨੇ, ਜਿਸ ਵਿੱਚੋਂ ਇੱਕ ਨਾਬਾਲਗ ਜਿਹੜਾ ਦੱਸਿਆ ਜਾ ਰਿਹਾ। ਤੇ ਦੱਸ ਦਈਏ ਜਿਹੜੇ ਗ੍ਰਿਫਤਾਰ ਕੀਤੇ ਗਏ ਇਹਨਾਂ ਵਿੱਚੋਂ ਇੱਕ ਜਿਹੜਾ ਲੜਕਾ, ਉਹਦੇ ਤੇ 307 ਦਾ ਪਹਿਲਾਂ ਵੀ ਮਾਮਲਾ ਹੈ। ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਕਿਸ ਤਰ੍ਹਾਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਲਿਆਂਦਾ। ਤੇ ਹੁਣ ਜਿਹੜੀ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਸੀ, ਉਹਦੇ ਵਿੱਚ ਸਾਰੀ ਡਿਟੇਲ ਦੱਸੀ ਗਈ ਵੀ ਆਫਟਰ ਆਲ ਹੋਇਆ ਕੀ ਸੀ। ਦੱਸ ਦਈਏ ਕਿ ਜਿਹੜੇ ਸਾਈਕਲ ਦੀ ਪਾਰਕਿੰਗ ਨੂੰ ਲੈ ਕੇ ਜਿਹੜਾ ਆਪਸੀ ਇਹ ਝਗੜਾ ਹੋਇਆ ਸੀਗਾ, ਝਗੜਾ ਇੰਨਾ ਕੁ ਵੱਧ ਗਿਆ ਮੂਲੀ ਕਿ ਉਹਨਾਂ ਨੂੰ ਜਿਹੜੇ ਦੂਸਰੀ ਪਾਰਟੀ ਸੀ ਉਹਨਾਂ ਨੂੰ ਹਥਿਆਰ ਲੈ ਕੇ ਉਹਨਾਂ ਦੇ ਚਾਕੂਆਂ ਨਾਲ ਹਮਲਾ ਕਰ ਦਿੱਤਾ। ਦੱਸ ਦਈਏ ਕਿ ਹੁਣ ਇਹਨਾਂ ਨੂੰ ਗ੍ਰਿਫਤਾਰ ਕਰਕੇ ਕੋਰਟ ਵਿੱਚ ਪੇਸ਼ ਕੀਤਾ ਜਾਊਗਾ, ਉਸ ਤੋਂ ਬਾਅਦ ਰਿਮਾਂਡ ਲਿਆ ਜਾਊਗਾ। ਰਿਮਾਂਡ ਦੇ ਦਰਮਿਆਨ ਹੀ ਇਹਨਾਂ ਤੋਂ ਜਿਹੜੇ ਹਥਿਆਰ ਹੈ ਜਿਹੜੇ ਜਿਨ੍ਹਾਂ ਨਾਲ ਇਹਨਾਂ ਨੇ ਉਸ ਦਾ ਕਤਲ ਕੀਤਾ ਸੀ, ਉਹ ਵੀ ਬਰਾਮਦ ਕੀਤੇ ਜਾਣਗੇ। ਫਿਲਹਾਲ ਪੁਲਿਸ ਦਾ ਇਹ ਕਹਿਣਾ ਵੀ ਜਿਹੜੇ ਬਾਕੀ ਦੋ ਦੋਸ਼ੀ ਜਿਹੜੇ ਫਰਾਰ ਚੱਲਦੇ ਨੇ, ਇਹਨਾਂ ਤੋਂ ਪੁੱਛਗਿੱਛ ਉਹ ਵੀ ਪਤਾ ਕਰਾਂਗੇ ਵੀ ਉਹ ਕਿੱਥੇ ਰਹੇ ਨੇ। ਦੱਸ ਦਈਏ ਕਿ ਇੱਥੋਂ ਜਦੋਂ ਕਤਲ ਤੋਂ ਬਾਅਦ ਜਿਹੜਾ ਗੌਰਵ ਦਾ ਮੇਨ ਰੋਲ ਦੱਸਿਆ ਜਾ ਰਿਹਾ ਇਹਨਾਂ ਨੂੰ ਭਜਾਉਣ ਦੇ ਵਿੱਚ, ਇਹ ਕਤਲ ਕਰਨ ਤੋਂ ਬਾਅਦ ਦਿੱਲੀ ਜਿਹੜਾ ਇਹ ਭੱਜ ਗਏ ਸੀਗੇ, ਦਿੱਲੀ ਤੋਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਰਾਤੀ ਪੁਲਿਸ ਨੇ ਲਿਆਂਦਾ ਗਿਆ। ਦੱਸ ਦਈਏ ਕਿ ਜਿਹੜਾ ਧਰਨਾ ਹੈ ਏਅਰਪੋਰਟ ਰੋਡ ਤੇ ਲੱਗਿਆ ਹੋਇਆ, ਹੁਣ ਉਹ ਸਮਾਪਤ ਹੋ ਗਿਆ। ਪਰਿਵਾਰਕ ਮੈਂਬਰ ਜਿਹੜੇ ਸ਼ਮਸ਼ਾਨ ਘਾਟ ਉਹਦੀ ਬਾਡੀ ਨੂੰ ਲੈ ਗਏ ਉੱਥੇ ਸੰਸਕਾਰ ਕਰਨ ਲਈ, ਤੇ ਧਰਨਾ ਜਿਹੜਾ ਇਸ ਟਾਈਮ ਸਮਾਪਤ ਕਰ ਦਈਏ। ਦੱਸਿਆ ਜਾ ਰਿਹਾ ਕਿ ਹੁਣ ਇਸ ਤੋਂ ਜਿਹੜੇ ਹਥਿਆਰ ਹੈ ਜਾਂ ਜਿਹੜਾ ਮੋਟਰਸਾਈਕਲ ਵਰਤਿਆ ਗਿਆ, ਉਹ ਵੀ ਬਰਾਮਦ ਕੀਤਾ ਜਾਏ। ਤੇ ਡੀਆਈਜੀ ਵੱਲੋਂ ਇਹ ਵਾਰੀ-ਵਾਰੀ ਇੱਕ ਬੇਨਤੀ ਕੀਤੀ ਗਈ ਵੀ ਜਿਹੜਾ ਇਸ ਮਸਲੇ ਨੂੰ ਪ੍ਰਵਾਸੀ ਦਾ ਜਿਹੜਾ ਪੰਜਾਬੀਆਂ ਦਾ ਦੱਸਿਆ ਜਾ ਰਿਹਾ ਵੀ ਉਹ ਨਾ ਲਿਆਂਦਾ ਜਾਵੇ, ਤਾਂ ਕਿ ਜਿਹੜਾ ਇਹ ਮਾਹੌਲ ਨਾ ਖਰਾਬ ਹੋਵੇ। 13 ਤਰੀਕ ਨੂੰ ਹੋਏ ਕੁੰਬੜਾ ਦੇ ਵਿੱਚ ਕਤਲ ਮਾਮਲੇ ਵਿੱਚ ਜਿਹੜੇ ਪੁਲਿਸ ਨੂੰ ਬਹੁਤ ਵੱਡੀ ਜਿਹੜੀ ਸਫਲਤਾ ਹਾਸਲ ਹੋਈ ਹੈ, ਜਿਸ ਦੇ ਵਿੱਚ ਦੱਸ ਦਈਏ ਕਿ ਗੌਰਵ ਸਣੇ ਚਾਰ ਹੋਰ ਜਿਹੜੇ ਦੋਸ਼ੀ ਗ੍ਰਿਫਤਾਰ ਕੀਤੇ ਗਏ ਨੇ, ਜਿਸ ਵਿੱਚੋਂ ਇੱਕ ਨਾਬਾਲਗ ਜਿਹੜਾ ਦੱਸਿਆ ਜਾ ਰਿਹਾ। ਤੇ ਦੱਸ ਦਈਏ ਜਿਹੜੇ ਗ੍ਰਿਫਤਾਰ ਕੀਤੇ ਗਏ ਇਹਨਾਂ ਵਿੱਚੋਂ ਇੱਕ ਜਿਹੜਾ ਲੜਕਾ, ਉਹਦੇ ਤੇ 307 ਦਾ ਪਹਿਲਾਂ ਵੀ ਮਾਮਲਾ ਹੈ। ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਕਿਸ ਤਰ੍ਹਾਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਲਿਆਂਦਾ। ਤੇ ਹੁਣ ਜਿਹੜੀ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਸੀ, ਉਹਦੇ ਵਿੱਚ ਸਾਰੀ ਡਿਟੇਲ ਦੱਸੀ ਗਈ ਵੀ ਆਫਟਰ ਆਲ ਹੋਇਆ ਕੀ ਸੀ। ਦੱਸ ਦਈਏ ਕਿ ਜਿਹੜੇ ਸਾਈਕਲ ਦੀ ਪਾਰਕਿੰਗ ਨੂੰ ਲੈ ਕੇ ਜਿਹੜਾ ਆਪਸੀ ਇਹ ਝਗੜਾ ਹੋਇਆ ਸੀਗਾ, ਝਗੜਾ ਇੰਨਾ ਕੁ ਵੱਧ ਗਿਆ ਮੂਲੀ ਕਿ ਉਹਨਾਂ ਨੂੰ ਜਿਹੜੇ ਦੂਸਰੀ ਪਾਰਟੀ ਸੀ ਉਹਨਾਂ ਨੂੰ ਹਥਿਆਰ ਲੈ ਕੇ ਉਹਨਾਂ ਦੇ ਚਾਕੂਆਂ ਨਾਲ ਹਮਲਾ ਕਰ ਦਿੱਤਾ। ਦੱਸ ਦਈਏ ਕਿ ਹੁਣ ਇਹਨਾਂ ਨੂੰ ਗ੍ਰਿਫਤਾਰ ਕਰਕੇ ਕੋਰਟ ਵਿੱਚ ਪੇਸ਼ ਕੀਤਾ ਜਾਊਗਾ, ਉਸ ਤੋਂ ਬਾਅਦ ਰਿਮਾਂਡ ਲਿਆ ਜਾਊਗਾ। ਰਿਮਾਂਡ ਦੇ ਦਰਮਿਆਨ ਹੀ ਇਹਨਾਂ ਤੋਂ ਜਿਹੜੇ ਹਥਿਆਰ ਹੈ ਜਿਹੜੇ ਜਿਨ੍ਹਾਂ ਨਾਲ ਇਹਨਾਂ ਨੇ ਉਸ ਦਾ ਕਤਲ ਕੀਤਾ ਸੀ, ਉਹ ਵੀ ਬਰਾਮਦ ਕੀਤੇ ਜਾਣਗੇ। ਫਿਲਹਾਲ ਪੁਲਿਸ ਦਾ ਇਹ ਕਹਿਣਾ ਵੀ ਜਿਹੜੇ ਬਾਕੀ ਦੋ ਦੋਸ਼ੀ ਜਿਹੜੇ ਫਰਾਰ ਚੱਲਦੇ ਨੇ, ਇਹਨਾਂ ਤੋਂ ਪੁੱਛਗਿੱਛ ਉਹ ਵੀ ਪਤਾ ਕਰਾਂਗੇ ਵੀ ਉਹ ਕਿੱਥੇ ਰਹੇ ਨੇ। ਦੱਸ ਦਈਏ ਕਿ ਇੱਥੋਂ ਜਦੋਂ ਕਤਲ ਤੋਂ ਬਾਅਦ ਜਿਹੜਾ ਗੌਰਵ ਦਾ ਮੇਨ ਰੋਲ ਦੱਸਿਆ ਜਾ ਰਿਹਾ ਇਹਨਾਂ ਨੂੰ ਭਜਾਉਣ ਦੇ ਵਿੱਚ, ਇਹ ਕਤਲ ਕਰਨ ਤੋਂ ਬਾਅਦ ਦਿੱਲੀ ਜਿਹੜਾ ਇਹ ਭੱਜ ਗਏ ਸੀਗੇ, ਦਿੱਲੀ ਤੋਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਰਾਤੀ ਪੁਲਿਸ ਨੇ ਲਿਆਂਦਾ ਗਿਆ। ਦੱਸ ਦਈਏ ਕਿ ਜਿਹੜਾ ਧਰਨਾ ਹੈ ਏਅਰਪੋਰਟ ਰੋਡ ਤੇ ਲੱਗਿਆ ਹੋਇਆ, ਹੁਣ ਉਹ ਸਮਾਪਤ ਹੋ ਗਿਆ। ਪਰਿਵਾਰਕ ਮੈਂਬਰ ਜਿਹੜੇ ਸ਼ਮਸ਼ਾਨ ਘਾਟ ਉਹਦੀ ਬਾਡੀ ਨੂੰ ਲੈ ਗਏ ਉੱਥੇ ਸੰਸਕਾਰ ਕਰਨ ਲਈ, ਤੇ ਧਰਨਾ ਜਿਹੜਾ ਇਸ ਟਾਈਮ ਸਮਾਪਤ ਕਰ ਦਈਏ। ਦੱਸਿਆ ਜਾ ਰਿਹਾ ਕਿ ਹੁਣ ਇਸ ਤੋਂ ਜਿਹੜੇ ਹਥਿਆਰ ਹੈ ਜਾਂ ਜਿਹੜਾ ਮੋਟਰਸਾਈਕਲ ਵਰਤਿਆ ਗਿਆ, ਉਹ ਵੀ ਬਰਾਮਦ ਕੀਤਾ ਜਾਏ। ਤੇ ਡੀਆਈਜੀ ਵੱਲੋਂ ਇਹ ਵਾਰੀ-ਵਾਰੀ ਇੱਕ ਬੇਨਤੀ ਕੀਤੀ ਗਈ ਵੀ ਜਿਹੜਾ ਇਸ ਮਸਲੇ ਨੂੰ ਪ੍ਰਵਾਸੀ ਦਾ ਜਿਹੜਾ ਪੰਜਾਬੀਆਂ ਦਾ ਦੱਸਿਆ ਜਾ ਰਿਹਾ ਵੀ ਉਹ ਨਾ ਲਿਆਂਦਾ ਜਾਵੇ, ਤਾਂ ਕਿ ਜਿਹੜਾ ਇਹ ਮਾਹੌਲ ਨਾ ਖਰਾਬ ਹੋਵੇ। ਮੋਹਾਲੀ ਤੋਂ DainikSavera ਲਈ ਭੁਪਿੰਦਰ ਬੱਬਰ।